ਬਾਬਾ ਜੀ ਸਰਦਾਰ ਹਰੀ ਸਿੰਘ ਨਲੂਏ ਵੇਖਿਆ ਸੰਮੀ ਖਾਨ ਤੇ ਦੌੜਿਆ, ਉਹਨੇ ਆਖਿਆ ਉਹ ਠਹਿਰ ਜਾ। ਇੰਨੀ ਗੱਲ ਕਹਿ ਕੇ ਖੰਡਾ ਛੰਡਿਆ ਤੇ ਇੱਥੋਂ ਮੋਢੇ ਥਾਣੀ ਵੜਿਆ, ਫਿਰ ਉਹਨੇ ਆ ਸਰੀਰ ਵੱਢਤਾ। ਇੰਨੇ ਬਲ ਨਾਲ ਖੰਡਾ ਵੱਜਾ, ਘੋੜੇ ਤੋਂ ਥੱਲੇ ਜਾ ਪਿਆ। ਹੁਣ ਰੈਵਾਂ ਨੇ ਇੱਥੇ ਦੋ ਤੇ ਮੈਂ ਦੋਵੇਂ ਤੁਹਾਨੂੰ ਦੱਸ ਦਿੰਨਾ, ਮੈਂ ਉਲਝਾਉਣਾ ਨਹੀਂ ਚਾਹੁੰਦਾ ਤੁਹਾਨੂੰ, ਕਿਉਂਕਿ ਜੇ ਮੈਂ ਕਹਿੰਦਾ ਵੀ ਉਹ ਮਾਰਿਆ ਗਿਆ ਤੇ ਇਦਾਂ ਸੋਹਣ ਸਿੰਘ ਸੀਤਲ ਨਹੀਂ ਮੰਨਦੇ, ਤੇ ਜੇ ਮੈਂ ਉਹਨਾਂ ਦੀ ਗੱਲ ਦੱਸਾਂ ਤੇ ਕਈ ਬਜ਼ੁਰਗ ਨਹੀਂ ਮੰਨਦੇ। ਉਹ ਆਂਦੇ ਜਿੰਨਾ ਚਿਰ ਆਹ ਨਾ ਸੁਣ ਲਈਏ ਵੀ ਮਰ ਗਿਆ, ਓਨਾ ਚਿਰ ਸਾਨੂੰ ਸਵਾਦ ਨਹੀਂ ਆਉਂਦਾ। ਤੇ ਗੱਲਾਂ ਤੇ ਹੁਣ ਦੋਵੇਂ ਮੈਂ ਕਹਿਣੀਆਂ। ਸੀਤਲ ਸਾਹਿਬ ਲਿਖਦੇ ਨੇ ਵੀ ਛੇ ਇੰਚ ਖੰਡਾ ਉਹਦੇ ਧੜ ਦੇ ਵਿੱਚ ਵੜ ਗਿਆ ਤੇ ਉਹ ਥੱਲੇ ਡਿੱਗ ਪਿਆ, ਮਰਨ ਵਾਲੀ ਹਾਲਤ ਸੀ ਉਹਦੀ। ਸਰਦਾਰ ਨੇ ਆਖਿਆ ਜਿਹੜਾ ਪਹਿਲੇ ਮਰਿਆ ਇਹਨੂੰ ਹੁਣ ਮੈਂ ਕੀ ਮਾਰਨਾ, ਚੁੱਕ ਕੇ ਲੈ ਜਾਓ। ਉਹਨੂੰ ਲੈ ਗਏ। ਤੇ ਜਦੋਂ ਸਮੀ ਖਾਨ ਏਦਾਂ ਥੱਲੇ ਰੋਲਤਾ, ਫਿਰ ਇੱਕ ਭੱਜ, ਦੋ ਭੱਜ, ਚਾਰ ਭੱਜ, ਸਾਰੇ ਭੱਜਣੇ ਚਾਲੂ ਹੋ ਗਏ। ਫਿਰ ਕਿਹਨੇ ਖਲੋਣਾ ਸੀ? ਉਹ ਮਗਰ ਉਹ ਹੀ ਰਹਿ ਗਏ ਜਿਨ੍ਹਾਂ ਨੇ ਫੱਟੜ ਫੌਜ ਨੂੰ ਸਾਂਭਣਾ ਸੀ, ਜਾਂ ਜਿਨ੍ਹਾਂ ਤੰਬੂ ਤੁੰਬੂ ਗੱਡੇ ਪੁੱਟਣੇ ਸੀ, ਲੰਗਰੀ ਲੁੰਗਰੀ, ਜਿਨ੍ਹਾਂ ਨੇ ਲੜਨਾ ਨਹੀਂ, ਬਸ ਉਹ ਹੀ ਰਹਿ ਗਏ। ਲੜਨ ਵਾਲੇ ਤੇ ਦੌੜ ਗਏ ਜਾਨ ਲੈ ਕੇ। ਸਰਦਾਰ ਰਤਨ ਸਿੰਘ ਕਰਜਾਖੀਆ ਤੇ ਨਿਧਾਨ ਸਿੰਘ ਹੁਣੀ ਮਗਰੋਂ ਉਤਰੇ, ਭੱਜਦੀ ਫੌਜ ਨੂੰ ਮਗਰੋਂ ਮਾਰਨ ਲੱਗੇ ਵੀ ਦੁਬਾਰੇ ਕਿਤੇ ਇੱਧਰ ਮੂੰਹ ਨਾ ਕਰ ਜਿਓ। ਇਹ ਕਰਨਾ ਹੀ ਪੈਂਦਾ ਆ, ਜੇ ਕਿਸੇ ਨੂੰ ਮਾੜਾ ਜਿਹਾ ਡੱਕਰੀਓ ਭੌਂਕ ਫੇਰ ਆ ਜਾਂਦਾ, ਐ ਟਿਕਾਣੇ ਲਾ ਕੇ ਉਹ ਮੁੜ ਕੇ ਨਹੀਂ ਭੌਂਕੇ ਵੇਂਦਾ ਕੋਈ ਪਿੱਛੇ। ਐਵੇਂ ਸਰਦਾਰ ਮਗਰ ਤੱਕ ਗਏ, ਹਰੀ ਸਿੰਘ ਨਲੂਆ ਵੀ ਮਗਰੋਂ ਤੁਰਿਆ। ਹੁਣ ਗੱਲਾਂ ਹੁੰਦੀਆਂ ਨੇ ਦੋ, ਇੱਕ ਚੰਗੀ ਇੱਕ ਮਾੜੀ, ਇੱਕ ਅੰਦਰ ਦੀ ਇੱਕ ਬਾਹਰ ਦੀ। ਅੰਦਰ ਦੀਆਂ ਗੱਲਾਂ ਵੀ ਹੁਣ ਕਾਹਦੀਆਂ ਅੰਦਰ ਦੀਆਂ ਰਹਿ ਗਈਆਂ, ਕਿਤਾਬਾਂ 'ਚ ਸਾਰਾ ਸੱਚ ਬਾਹਰ ਆ ਹੀ ਗਿਆ। ਕਿਹੜਾ ਕਿਹਨੂੰ ਮਾਰਨਾ ਚਾਹੁੰਦਾ ਸੀ, ਕਿਹਨੇ ਕਿਹ ਤੋਂ ਪੈਸੇ ਲਏ, ਕਿਹਨੂੰ ਮਰਾਇਆ, ਕਿਹਨੇ ਸੀ I D ਕੀਤੀ, ਸਾਰਾ ਕੁਝ ਹੀ ਪਤਾ ਹੁਣ ਤੇ। ਹੁਣ ਅੰਦਰ ਦੀ ਗੱਲ ਕੀ ਰਹਿ ਗਈ? ਇਹ ਮੈਂ ਤਾਂ ਕਹਿਣ ਡਿਆ ਵੀ ਧਿਆਨ ਸਿੰਘ ਡੋਗਰਾ ਚਾਹੁੰਦਾ ਸੀ ਹਰੀ ਸਿੰਘ ਨਲੂਆ ਮਰ ਜੇ, ਉਹ ਚਾਹੁੰਦਾ ਹੀ ਚਾਹੁੰਦਾ ਸੀ। ਉਹਦਾ ਕਾਰਨ ਸੀ ਵੀ ਹਰੀ ਸਿੰਘ ਨਲੂਆ ਕਿਸੇ ਦੀ ਪਰਵਾਹ ਨਹੀਂ ਕਰਦਾ। ਇੱਕ ਉਹਦੇ ਨਾਂ ਦਾ ਸਿੱਕਾ ਚੱਲਦਾ ਸੀ, ਇੱਕ ਜਿੰਨੇ ਸਮੇਂ ਦੇ ਸਰਦਾਰ ਸਨ ਸਾਰਿਆਂ ਨਾਲੋਂ ਜ਼ਿਆਦੀ ਜਾਇਦਾਦ ਹਰੀ ਸਿੰਘ ਨਲੂਏ ਦੀ ਸੀ। ਤੇ ਉਹਨਾਂ ਨੂੰ ਇਹ ਸੀ ਵੀ ਜੇ ਮਹਾਰਾਜੇ ਨਾਲ ਕੋਈ ਅਬੀ ਨਬੀ ਹੁੰਦੀ ਆ ਤੇ ਰਾਜ ਤੇ ਉਹਨੇ ਨੱਪ ਲੈਣਾ ਜਿਹਦਾ ਡੰਡਾ ਜ਼ਿਆਦਾ ਕਰਾਰਾ, ਤੇ ਕਰਾਰਾ ਤੇ ਨਲੂਆ ਹੀ ਸੀ। ਇਸ ਕਰਕੇ ਹਰੀ ਸਿੰਘ ਨਲੂਆ ਬਿਮਾਰ ਆ, ਇਹ ਗੱਲ ਦਾ ਸੁਪਨਾ ਦੋਸਤ ਮੁਹੰਮਦ ਖਾਨ ਨੂੰ ਥੋੜ੍ਹੀ ਆਇਆ, ਉਹਨੂੰ ਸੁਪਨੇ 'ਚ ਥੋੜ੍ਹੀ ਪਤਾ ਲੱਗਾ ਵੀ ਉਹ ਬਿਮਾਰ ਪਿਆ। ਉਹਨੂੰ ਖਬਰ ਡੋਗਰੇ ਧਿਆਨ ਸਿੰਘ ਨੇ ਘੱਲੀ ਸੀ ਵੀ ਨਲੂਆ ਬਿਮਾਰ ਪਿਆ ਵਾ, ਕਿਲਿਆਂ 'ਚ ਫੌਜ ਮੈਂ ਵਾਪਸ ਆਉਣ ਨਹੀਂ ਦੇਣੀ, ਜੇ ਹੁਣ ਵੀ ਨਹੀਂ ਕਿਲੇ ਲੁੱਟ ਸਕਦੇ ਫਿਰ ਤੇ ਮਾਰੀ ਜਾਓ। ਇਹ ਗੱਲ ਡੋਗਰੇ ਨੇ ਲਿਖ ਕੇ ਭੇਜੀ ਸੀ, ਜਿਹਦੇ ਕਰਕੇ ਉਹਨਾਂ ਨੇ ਐਕਸ਼ਨ ਲਿਆ ਸੀ। ਹਰੀ ਸਿੰਘ ਨਲੂਆ ਤੇ ਜੰਗ 'ਚ ਆ ਗਿਆ ਸੀ, ਉਲਟਾ ਉਹ ਭੱਜ ਵੀ ਗਏ ਸਨ, ਜਿੱਤ ਖਾਲਸੇ ਦੀ ਸੀ।